ਗੁਰਪ੍ਰੀਤ ਸਿੰਘ ਬਹਿਨੀਤ ਵਾਲਾ ਕੀ ਹੋਇਆ ਥੀ ਉਹ ਕਰੀ ਇਹਥੇ ਜੋ ਅਸੀਂ ਖੜਕੀ ਦੀ ਬਾਤ ਸੁਣੀ ਸਾਨੂੰ ਲੱਗਿਆ ਕੋਈ ਟਾਇਰ ਦਾ ਫਟਾਕਾ ਪੈ ਗਿਆ ਪਰ ਜਦੋਂ ਅਸੀਂ ਦੇਖਿਆ ਤਾਂ ਇੱਥੇ ਫਾਇਰਿੰਗ ਹੋ ਰਹੀ ਸੀ ਅਸੀਂ ਭੱਜੇ ਭੱਜੇ ਦੁਕਾਨਾਂ ਤੋਂ ਬੈਂਕ ਵੱਲ ਨੂੰ ਆਏ ਸੋ ਇੱਥੇ ਆ ਕੇ ਪਤਾ ਲੱਗਿਆ ਕਿ ਬੈਂਕ 'ਚ ਲੁੱਟ ਦੀ ਵਾਰਦਾਤ ਹੋ ਗਈ ਕਿੰਨੇ ਵਿਅਕਤੀ ਸੀ ਫੌਜੀ ਸਾਹਿਬ ਤੋਂ ਪਤਾ ਲੱਗਿਆ ਕਿ ਤਿੰਨ ਵਿਅਕਤੀ ਸੀ ਤਿੰਨਾਂ ਨੇ ਮੂੰਹ ਬੰਨੇ ਹੋਏ ਸੀ ਤਿੰਨਾਂ ਕੋ ਰਫਲਾ ਪਿਸਟਲ ਸੀਗੇ ਅੰਦਰ ਝੜਪ ਦੀ ਹੋਈ ਅੰਦਰ ਝੜਪ ਹੋਈ ਹੈ ਝੜਪ ਹੋਣ ਦੇ ਬਾਵਜੂਦ ਉਹਨਾਂ ਨੇ ਫੌਜੀ ਸਾਹਿਬ ਦੀ ਰਫਲ ਵੀ ਖੋਈ ਆ ਰਫਲ ਖੋਣ ਤੋਂ ਬਾਅਦ ਉਹ ਜਾਣ ਲੱਗੇ ਰਫਲ ਨਾਲ ਲੈ ਜਾਣ ਗਏ ਸੀ ਉਹ ਰਸਤੇ 'ਚ ਸਿੱਟ ਗਏ ਤੇ ਫੌਜੀ ਸਾਹਿਬ ਨੇ ਰਫਲ ਚੱਕ ਕੇ ਜਵਾਬੀ ਫਾਇਰ ਵੀ ਕੀਤਾ ਕਿੰਨੇ ਰਾਉਂਡ ਫਾਇਰ ਹੋਏ ਰਾਉਂਡ ਦਾ ਹਜੇ ਐਕਸਪ੍ਰੋਕਸੀਮੇਟਲੀ ਪਤਾ ਨਹੀਂ ਫੌਜੀ ਸਾਹਿਬ ਨੂੰ ਪਤਾ ਹੋਊਗਾ ਅੰਦਰ ਵੀ ਗੋਲੇ ਚੱਲੇ ਉਹਨਾਂ ਨੇ ਅੰਦਰ ਗੋਲੇ ਚਲਾ ਕੇ دہشت ਦਾ ਮਾਹੌਲ ਕ੍ਰੀਏਟ ਕੀਤਾ ਕਿਵੇਂ ਦੇਖਦੇ ਹੋ ਕਿ ਜਿਹੜਾ ਆਰਟੀਕਲ ਲੁੱਟਾ ਘੋਆ ਤਸਕੋਆ ਦਿਨੋ ਦਿਨ ਬਾਅਦ ਕਿੱਥੇ ਜਾ ਇਹਨੂੰ ਹੁਣ ਇਹਦੇ ਬਾਰੇ ਦੇਖੋ ਪੁਲਿਸ ਮੁਲਾਜ਼ਮ ਦੇਖ ਰਹੇ ਨੇ ਸਰਕਾਰਾ ਚਲੋ ਇਹਦੇ ਵਿੱਚ ਵੀਰੇ ਨਸ਼ੇੜੀ ਵੀ ਹੋ ਸਕਦੇ ਨੇ ਆਪਾਂ ਕਿਸੇ ਨੂੰ ਕੋਈ ਅਲਿਗੇਸ਼ਨ ਕਰੀਏ ਨਸ਼ੇੜੀ ਨੂੰ ਜਿਹਨੂੰ ਆਪਣੇ ਜਾਨ ਮਾਲ ਦੀ ਪਰਵਾਹ ਨਹੀਂ ਉਹ ਕੁਝ ਵੀ ਕਰ ਸਕਦਾ ਪਤਾ ਲੱਗੇ ਵੀ ਕਿੱਧਰੋਂ ਆਏ ਸੀ ਕਿ ਕਿੱਧਰੋਂ ਨਹੀਂ ਕਿੱਧਰੋਂ ਆਏ ਤਾਂ ਨਹੀਂ ਪਤਾ ਲੱਗਿਆ ਜਾਣ ਲੱਗੇ ਉਹ ਬਗਲੀ ਤੋਂ ਲੁੱਟ ਦੀ ਵਾਰਦਾਤ ਕਰਕੇ ਬੀਜੇ ਵੱਲ ਨੂੰ ਗਏ ਨੇ ਫਰਮਾ ਵੀ ਹੈਗਾ ਫਰਮਾ ਵੀ ਬਗਲੀ ਗੱਲਾਂ ਵੀਰੇ ਠੀਕ ਹੋਇਆ ਕੀ ਘਟਨਾ ਕੀ ਹੋਈ ਜੀ ਕਰਲਾ ਵੀਰੇ ਇੱਕਨ ਮੋਟਰਸਾਈਕਲ ਸਵਾਰ ਆਏ ਸੀ ਸਪਲੈਂਟਰ ਮੋਟਰਸਾਈਕਲ ਦੇ ਅਸੀਂ ਵੀ ਹੁਣ ਸੀਸੀਟੀਵੀ ਕੈਮਰੇ ਦੇ ਵਿੱਚ ਦੇਖਿਆ ਤੇ ਤਿੰਨਾਂ ਕੋ ਹਸਲਾ ਸੀਗਾ ਉਹ ਅੰਦਰ ਵੜ ਗਏ ਤੇ ਅੰਦਰ ਵੜ ਕੇ ਉਹਨਾਂ ਨੇ ਜਿਵੇਂ ਕਹਿੰਦੇ ਵੀ ਜਿਹੜਾ ਗਨਮੈਂਟ ਸੀ ਰਫਲ ਸੀਗੀ ਉਹਦੇ ਕੋਲ ਉਹਨੂੰ ਫੜਿਆ ਪਹਿਲਾਂ ਤਾਂ ਉਹਨਾਂ ਨੇ ਬੜੇ ਕਿੱਥੇ ਰਹੇ ਕਿ ਕਿੱਥੇ ਬੜੇ ਕਿੱਥੇ ਗੇਟ ਦੇ ਵਿੱਚ ਬੈਂਕ ਦੇ ਵਿੱਚ ਕਿਹੜਾ ਬੈਂਕ ਪੰਜਾਬ ਐਂਡ ਸੈਂਟ ਬੈਂਕ ਜੀ ਤਿੰਨ ਜਾਣੇ ਸੀਗੇ ਤਿੰਨੇ ਜਾਣੇ ਸੀਗੇ ਜੀ ਹਾਂ ਜੀ ਫਿਰ ਉਹ ਪਤਾ ਨਹੀਂ ਪੈਸੇ ਦਾਦੇ ਨੇ ਤਾਂ 15 ਲੱਖ ਲੈ ਕੇ ਸ਼ਾਇਦ ਮੈ ਵੀ ਪਤਾ ਕਿੰਨਾ ਹੋਊਗਾ ਕੋਈ ਥੋੜੀ ਜਿਹੀ ਵੀ ਚੱਲੀ ਗੋਲੀ ਚੱਲੀ ਜਾ ਰਹੀ ਅੰਦਰ ਜੀ ਹਾਂ ਜੀ ਹਾਂ ਜੀ ਕੋਈ ਜਾਨਵਰ ਨਹੀਂ ਕੋਈ ਜਾਨਵਰ ਦਾ ਕੋਈ ਨਿਸ਼ਾਨੀ ਨਹੀਂ ਬਾਕੀ ਆ ਪੈਸੇ ਲੈ ਗਏ ਨੇ ਚੋਰੀ ਕਰਕੇ ਕਿਸੇ ਤਰੀਕੇ ਪਿੰਡ ਇਹੀ ਪਿੰਡ ਆਪਣਾ ਦੁਕਾਨ ਦਾ ਨਹੀਂ ਨਹੀਂ ਜੀ ਆਹੀ ਪਿੰਡ ਆਪਣਾ ਪੇਪਰ ਦੇ ਕਿਧਰੋਂ ਆਏ ਸੀ ਕਿਧਰੋਂ ਇਧਰ ਉੱਡੀ ਸਾਈਡ ਤੋਂ ਆਏ ਸੀ ਜੀ ਤੇ ਗਏ ਕਿਧਰੋਂ ਨੇ ਇਧਰ ਨਹੀਂ ਗਏ ਨੇ ਜੀ ਇਧਰੋਂ ਮੁੜੇ ਨੇ ਕੋਲੇ ਇੱਥੇ ਮੋੜਸਾ ਖੜਾਇਆ ਸੀ ਉਹਨਾਂ ਨੇ ਸੀਸੀਟੀਵੀ ਕਿਹੜਾ ਕਿੱਥੇ ਤੇ ਸੀਸੀਟੀਵੀ ਆ ਲੱਗਿਆ ਜੀ ਬੈਂਕ ਦੇ ਬਾਹਰ ਇੱਕ ਉਹ ਸਟੂਡੀਓ ਤੇ ਲੱਗਿਆ ਹੋਇਆ ਇਹ ਤਾਂ ਲੁੱਟ-ਪੋਟ ਦੇ ਜ਼ਿੰਮੇਵਾਰਤ ਹੋਈ ਹੈ ਕਿੰਨੇ ਪਗਲੀ ਕਿੱਲਾ ਕਿੰਨਾ ਕਿੱਲਾ ਇਹ ਤਾਂ 2:30 ਵਜੇ ਦੇ ਲੱਗੇ ਦੀ ਗੱਲ ਆ ਪਰ ਦੇ ਉਸ ਨੂੰ ਕਾਲ ਆਈ ਮਟੋਰਮ ਦੇ ਤੋਂ ਤੋਂ ਬਾਅਦ ਵੀ ਜਿਹੜੀ ਮੌਕੇ ਤੇ ਆ ਗਏ ਆ ਮੌਕੇ ਜਿਹੜੀ ਆ ਤਿੰਨ ਬੰਦੇ ਸੀ ਜਿਹੜੇ ਨਮੂਨੇ ਹੋਏ ਸੀ ਰੋਟੀ ਗਾਰਡ ਨਾਲ ਉਸ ਤੋਂ ਬਾਅਦ ਜੋ ਕਾ ਜਿਹੜੇ ਆ ਉਹਨਾਂ ਅਪਰੋਕਸੀਮੇਟ ਮਤਰਾ ਨਾਲ ਲੱਗ ਤੋਂ ਦਿੰਗੇ ਉੱਤਰਾ ਲੱਗੇ ਆ ਇੰਨੇ ਬੰਦੇ ਰੋਡੇ ਤੇ ਜਾਂ ਤੇ ਨਵੇਂ ਬੰਦੇ ਸਿਰੋਂ ਰੋਡੇ ਸੁਣ ਜਿਨ੍ਹਾਂ ਦੇ ਮਗਰ ਸਾਡੇ ਜਿਹੜੀਆਂ 6 5 6 ਪੁਲਿਸ ਪਾਰਟੀਆਂ ਮਾਂਜੂਗ ਐਸਐਸਪੀ ਸਾਹਿਬ ਦੀ ਸੁਪਰਵਾਈਜ਼ ਦੇ ਥਲੇ ਲੱਗੀਆਂ ਆ ਸਾਡੇ ਸੀਨੀਅਰ ਆਫਸਰ ਵੀ ਸਾਰੇ ਵੇਸ ਕਰ ਚੁੱਕੇ ਆ ਤੇ ਵੀ ਜਿਹੜੀ ਗੋਇੰਗ ਆਨ ਆ ਮੁੱਲੀ ਨੂੰ ਚੇਤੀ ਜਿਹੜਾ ਗੱਤਾ ਕਰ ਲੈ ਜਾ। ਸਰ ਸੱਲਾ ਵਗੈਰਾ ਵੀ ਸੀ ਉਹਨਾਂ ਕੋਲ ਫਾਇਰ ਵਗੈਰਾ ਵੀ ਕੀਤਾ ਇਹਨਾਂ ਨੂੰ ਦੱਸਿਆ ਉਹ ਨਹੀਂ ਸੀ ਇਡੈਂਟੀਟੀ ਸਿੱਟੀ ਦਾ ਬਾਅਦ ਚ ਪਤਾ ਲੱਗੂਗੀ। ਉਹਨਾਂ ਨੇ ਫਾਇਰ ਕੀਤਾ। ਸਿੱਟੀ ਸਿੱਟੀ ਵੀ ਕੈਮਰਾ ਵੀ ਉਹਦੇ ਆਏ ਨੇ। ਹਾਂ ਹਾਂ ਸਿੱਟੀ ਦੇ ਕੈਮਰੇ ਖੜਾ ਲਏ ਆ। ਹਲੋ ਮੁੱਲੀ ਤੇ ਪਿੱਛੇ ਕਿੰਨੇ ਆਇਆ ਕੋਸੋ। ਮੁੱਲੀ ਯਾਜਦੋ ਦੇ ਜਿਹੜੀ ਮੈਂ ਤੁਹਾਨੂੰ ਗੱਲ ਦੱਸੀ ਹੈ ਵੀ ਤਿੰਨ ਬੰਦੇ ਆਏ ਆ ਤਾਂ ਆ ਕੈਸ਼ ਕਰ ਲੁੱਟ ਲੈ ਗਏ ਆ। ਪਤਾ ਨਹੀਂ ਕਿੰਨੀ ਕੀ ਕੈਸ਼ ਜਿਹੜਾ ਲੈ ਗਿਆ। ਅਪ੍ਰੋਕਸੀਮੇਟ 15 ਲੱਖ ਤੋਂ 300। ਪਰ ਇਹ ਕਾਊਂਟਿੰਗ ਕਰਿਆ।